ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਲਿਖਤ ਹੈ, ਜਿਸ ਦਾ ਸਿਰਲੇਖ ਹੈ Haye Na Torh। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਪਹਿਲਾ, ਇੱਕ ਦੇਊ ਨਾਮੇ ਸਿੱਖ ਹੁਸ਼ਿਆਰਪੁਰੇ ਵਿੱਚ ਰਹਿੰਦਾ ਸੀ। ਇੱਕ ਅਮੀਰ ਦੇ ਬਾਗ ਵਿੱਚ ਵੱਡਾ ਮਾਲੀ ਸੀ। ਇਸ ਦੀ ਤਾਬਿਆ ਅਰਾਈਂ, ਕੰਬੋ, ਜੱਟ ਅਨੇਕ ਜਾਤਾਂ ਦੇ ਕਾਮੇ ਨੌਕਰ ਸੇ, ਜਿਨ੍ਹਾਂ ਨੂੰ ਇਹ ਮਾਲੀ ਦਾ ਕੰਮ ਬੜੇ ਪਿਆਰ ਨਾਲ ਸਿਖਾਲਿਆ ਕਰਦਾ ਸੀ। ਪ੍ਰੇਮੀ ਦਾ ਆਪਣਾ ਆਪ ਵਾਹਿਗੁਰੂ ਦੇ ਪ੍ਰਕਾਸ਼ ਵਿੱਚ ਚਿੱਤੈ ਚਿੱਤ ਸਮਾਏ ਤਾਂ ਹੋਵੇ ਰੰਗ ਕਣਾ ਦੇ ਅਨੁਸਾਰ ਆਨੰਦ ਨੂੰ ਪ੍ਰਾਪਤ ਰਹਿੰਦਾ ਸੀ। ਹੱਥ ਬੂਟੇ ਲਾਉਂਦੇ ਸੇ, ਦਿਲ ਵਾਹਿਗੁਰੂ ਨੂੰ ਸਿਮਰਦਾ ਸੀ। ਅੱਖਾਂ ਕਲਗੀਧਰ ਜੀ ਨੂੰ ਵੇਖਦੀਆਂ ਸਨ ਤੇ ਸਰੀਰ ਇਸ ਉਮਾਹ ਨਾਲ ਭਰਿਆ ਰਹਿੰਦਾ ਸੀ ਕਿ ਖਾਕ ਵਿੱਚ ਰਲਣ ਤੋਂ ਪਹਿਲਾਂ ਸੁੱਤੇ ਸਿੱਧ ਜਿੰਨਾ ਭਲਾ ਹੋ ਸਕੇ ਹੋ ਜਾਵੇ। ਇਸ ਪ੍ਰੇਮੀ ਦੀ ਵਹੁਟੀ ਵੀ ਸੀ, ਜੋ ਪਤੀ ਵਰਗਾ ਹੀ ਦੂਸਰਾ ਸਰੀਰ ਸੀ। ਵਾਹਿਗੁਰੂ ਦੀ ਯਾਦ, ਕਲਗੀਧਰ ਦਾ ਪ੍ਰੇਮ, ਪਤੀ ਦਾ ਪਿਆਰ, ਸਾਧ ਸੰਗਤ ਨਾਲ ਭਾਉ, ਉੱਚੀ ਸੇਵਾ ਦਾ ਉਮਾਹਾ ਨਿਰਮਲ ਹਿਰਦੇ ਵਿੱਚ ਐਉਂ ਪ੍ਰਕਾਸ਼ੇ ਰਹਿੰਦੇ, ਜਿਸ ਤਰ੍ਹਾਂ ਆਕਾਸ਼ ਮੰਡਲ ਵਿੱਚ ਸੂਰਜ, ਚੰਦ, ਤਾਰੇ, ਤਾਰੀਆਂ ਤੇ ਗਿੱਟੀਆਂ ਪ੍ਰਕਾਸ਼ਦੇ ਹਨ। ਬਾਣੀ ਪੜ੍ਹਦੀ ਤਾਂ ਰਸ ਦੀ ਰੌਂ ਟੁਰ ਪੈਂਦੀ, ਅੰਨ ਪਕਾਉਂਦੀ ਤਾਂ ਲੋੜਵੰਦਾਂ ਨੂੰ ਵਰਸਾਉਂਦੀ। ਇਸ ਨਾਮ ਰਸੀਏ ਦੰਪਤੀ ਦੇ ਘਰ ਇੱਕ ਕੰਨਿਆ ਸੀ, ਜੋ ਇਸ ਵੇਲੇ 10-11 ਵਰ੍ਹੇ ਦੀ ਸੀ। ਐਸੇ ਮਾਤਾ ਪਿਤਾ ਦੀ ਪੁੱਤਰੀ ਇਹ ਉਹਨਾਂ ਪੂਰਨਿਆਂ ਪਰ ਉਂਗਲੀ ਫੇਰ ਰਹੀ ਸੀ, ਜੋ ਮਾਤਾ ਪਿਤਾ ਦਾ ਪਵਿੱਤਰ ਜੀਵਨ ਅਰ ਸੱਚ ਦੀ ਵਰਤਣ ਆਪੇ ਹੀ ਇਸ ਦੇ ਲਈ ਵਾਹ ਰਹੇ ਸੀ। ਝੂਠ ਬੋਲਣਾ ਜਾਣਦੀ ਨਹੀਂ ਸੀ। ਇਸ ਵਿਚਾਰੀ ਨੂੰ ਇਹ ਸਮਝ ਹੀ ਨਾ ਸੀ ਕਿ ਹੋਵੇ ਹੋਰ ਤੇ ਕਿਉਂ ਉਸ ਨੂੰ ਕੁਝ ਹੋਰ ਕਰਕੇ ਕੋਈ ਆਖੇ। ਤੜਕੇ ਮਾਪਿਆਂ ਨਾਲ ਉੱਠਣਾ, ਬਾਣੀ ਪੜ੍ਹਨੀ, ਮਾਂ ਨਾਲ ਕੰਮ ਕਰਾਵਣਾ। ਦੁਪਹਿਰੇ ਮਾਤਾ ਨੇ ਜਦ ਅੰਨ ਲੈ ਕੇ ਬਾਗ ਵਿੱਚ ਜਾਣਾ, ਇਸਨੇ ਨਾਲ ਜਾਣਾ ਤੇ ਆਪਣੇ ਨਾਲੋਂ ਵਧੀਕ ਭੋਲੇ ਭਾਲੇ ਫੁੱਲਾਂ ਨਾਲ ਖੇਡਦੇ ਰਹਿਣਾ। ਫੁੱਲਾਂ ਵਿੱਚ ਪਾਣੀ ਦੇ ਡੋਂਗੇ ਭਰ ਭਰ ਪਾਉਣੇ, ਗੋਡੀ ਕਰਨੀ, ਖਾਦ ਪਾਉਣੀ, ਹੱਥ ਫੇਰਨੇ, ਖੁਸ਼ਬੂ ਲੈਣੀ, ਪਰ ਕਦੇ ਆਪਣੇ ਹੱਥੀਂ ਫੁੱਲ ਨੂੰ ਤੋੜਨਾ ਨਾ। ਬਾਲਪਨ, ਨਿਸ਼ਕਪਟ ਸਿੱਧਾ ਸੁਭਾਅ, ਕੁਸੰਗ ਦਾ ਬਚਾਓ, ਇੱਕ ਮਾਤਾ ਪਿਤਾ ਦਾ ਪਾਰਸ ਸੰਗ, ਹਰ ਵੇਲੇ ਦਾ ਮੇਲ ਜੋਲ ਬੂਟਿਆਂ ਨਾਲ ਜੋ ਖੁਸ਼ੀ ਦਿੰਦੇ ਤੇ ਖੇਡਦੇ ਹਨ। ਸਾਰਾ ਦਿਨ ਬਾਗ ਵਿੱਚ ਦੌੜੇ ਫਿਰਨਾ, ਬਾਣੀ ਦੀ ਕੋਈ ਨਾ ਕੋਈ ਤੁਕ ਗਾਉਂਦਿਆਂ ਰਹਿਣੀ ਤੇ ਕਿਸੇ ਨਾ ਕਿਸੇ ਬੂਟੇ ਨਾਲ ਲਾਡ ਪਿਆਰ ਕਰਦੇ ਰਹਿਣਾ।
ਇਸ ਦੇ ਲਾਡਲੇ ਬੂਟਿਆਂ ਵਿੱਚੋਂ ਇੱਕ ਚਕੋਦਰੇ ਦਾ ਕਲਮੀ ਬੂਟਾ ਸੀ। ਬਸੰਤ ਰੁੱਤ ਵਿੱਚ ਇਸ ਨੂੰ ਐਨੇ ਫਲ ਪਏ ਸੇ ਜੋ ਸਾਵਾ ਸਾਵਾ ਸਰੀਰ ਮਾਨੋ ਚਿੱਟੇ ਚਿੱਟੇ ਤਾਰਿਆਂ ਦੀ ਜੜਤ ਨਾਲ ਜੜਿਆ ਗਿਆ ਸੀ। ਇਹ ਭੋਲੀ ਕਾਕੀ ਇਹ ਵੇਖ ਕੇ ਬੜੀ ਪ੍ਰਸੰਨ ਹੁੰਦੀ ਸੀ ਕਿ ਇਸ ਬੂਟੇ ਨੂੰ ਐਨੇ ਫਲ ਲੱਗਣਗੇ। ਇਸ ਦੀ ਇਹ ਚਾਅ ਵੇਖ ਕੇ ਪਿਤਾ ਨੇ ਇਹ ਬੂਟਾ ਇਸ ਦੇ ਹਵਾਲੇ ਕੀਤਾ ਕਿ ਤੂੰ ਹੀ ਇਸ ਨੂੰ ਪਾਲ। ਇੱਕ ਉਚੇਰੇ ਬੂਟੇ ਦੀ ਛਾਂ ਇਸ ਉੱਤੇ ਪੈਂਦੀ ਸੀ। ਪਿਤਾ ਨੇ ਉਸ ਦੀ ਛਾਂ ਕਰ ਦਿੱਤੀ। ਇਸ ਨੂੰ ਪਾਣੀ ਪਾਉਣਾ, ਗਿਰਦੇ ਗੋਡੀ ਕਰਕੇ ਖਾਦ ਦੀ ਥੜੀ ਲਾ ਦੇਣੀ, ਇਸ ਕੰਨਿਆ ਦਾ ਕਿੰਨਾ ਹੀ ਵੇਲਾ ਲੈ ਗਿਆ। ਚਾਉ ਭਰੀ ਨੂੰ ਚੇਤਾ ਨਾ ਰਿਹਾ ਕਿ ਨਾਰੰਗੀ ਭਾਂਤ ਦੇ ਬੂਟਿਆਂ ਨੂੰ ਜਦ ਉਹ ਫੁੱਲਾਂ ਤੇ ਆ ਜਾਣ ਤਾਂ ਕੁਝ ਦਿਨ ਪਾਣੀ ਨਹੀਂ ਦੇਈਦਾ। ਡੋਡੀ ਬੱਝਦੇ ਤੱਕ ਪਾਣੀ ਵੱਲੋਂ ਬਚਾ ਰੱਖੀਦਾ ਹੈ। ਇਹ ਵਿਚਾਰੀ ਉਸ ਨੂੰ ਖੁੱਲ੍ਹਾ ਪਾਣੀ ਦੇ ਬੈਠੀ। ਉਂਝੇ ਵੀ ਨਾਰੰਗੀ ਭਾਂਤ ਦੇ ਬੂਟਿਆਂ ਦੇ ਫੁੱਲ, ਜਿਨ੍ਹਾਂ ਨੂੰ ਕਿਰਨਾ ਜਾਂ ਕਰਨਾ ਕਹੀਦਾ ਹੈ, ਕਿਰਦੇ ਰਹਿੰਦੇ ਹਨ। ਇਹ ਵੀ ਕਿਰਨ ਲੱਗੇ। ਫੁੱਲ ਘਟਦੇ ਘਟਦੇ ਗਿਣਤੀ ਦੇ ਰਹਿ ਗਏ, ਪਰ ਅਜੇ ਵੀ ਜੇ ਸਾਰੇ ਫਲ ਪੈਂਦੇ ਤਦ ਕੰਨਿਆ ਦੀ ਮੁਰਾਦ ਪੂਰੀ ਹੋ ਜਾਂਦੀ। ਪਰ ਵਿਸਾਖ ਚੜ੍ਹਦੇ ਤਾਈਂ ਹਨੇਰੀਆਂ ਦੀ ਕਿਰਪਾ ਨਾਲ ਸਹਾਈ ਹੋ ਗਈ। ਸਹੁੰ ਖਾਣ ਜੋਗਾ ਫੁੱਲ ਨਾਲ ਨਾ ਰਿਹਾ। ਇਹ ਵੇਖ ਕੇ ਜਦ ਬਾਲਕੀ ਨਿਰਾਸ਼ ਹੋਣ ਲੱਗੀ, ਤਦ ਪਿਤਾ ਨੇ ਉਸ ਨੂੰ ਸਮਝਾਇਆ ਕਿ ਜਿਤਨੇ ਫੁੱਲ ਬੂਟੇ ਨੂੰ ਪੈਣ, ਸਾਰੇ ਨਹੀਂ ਫਲਿਆ ਕਰਦੇ। ਫਿਰ ਗੋਡੀ ਕਰਨੀ, ਸਜਰੀ ਰੇਹ ਪਾਉਣੀ ਤੇ ਫੁੱਲ ਬੂਟੇ ਨੂੰ ਪਾਣੀ ਪਾਉਣਾ ਭੁੱਲ ਹੈ। ਹਨੇਰੀਆਂ ਵੀ ਫੁੱਲ ਤੇ ਪਏ ਹੋਏ ਫਲਾਂ ਨੂੰ ਤੋੜ ਦਿੰਦੀਆਂ ਹਨ। ਪਰ ਤੂੰ ਨਿਰਾਸ਼ ਨਾ ਹੋ, ਸੇਵਾ ਕਰੀ ਜਾ। ਕੁਝ ਅਚਰਜ ਨਹੀਂ ਕਿ ਤੇਰੀ ਮਿਹਨਤ ਨੂੰ ਫਲ ਲੱਗ ਪਏ। ਹੁਣ ਜਿਉਂ-ਜਿਉਂ ਗਰਮੀਆਂ ਆਈਆਂ, ਫਲਦਾਰ ਬੂਟਿਆਂ ਵਿੱਚ ਚਿੱਟੇ ਫੁੱਲਾਂ ਦੀ ਥਾਂ ਸਾਵੇ ਫਲਾਂ ਨੇ ਮੱਲ ਲਈ। ਬਾਗ ਦੇ ਜਿਸ ਹਿੱਸੇ ਵਿੱਚ ਇਹ ਫਲਦਾਰ ਬੂਟੇ ਲੱਗੇ ਸੇ, ਉੱਥੇ ਸਭ ਨਾਰੰਗੀ ਭਾਂਤ ਦੇ ਬੂਟੇ ਹੀ ਸੇ। ਇਸ ਦੇ ਪਿਤਾ ਨੇ ਕੁਝ ਬੂਟਿਆਂ ਨੂੰ ਵੰਨੋ ਵੰਨੀਆਂ ਪਿਉਂਦਾਂ ਚਾੜ੍ਹੀਆਂ ਸੀਆਂ ਤੇ ਬੂਟੇ ਵੀ ਕਈ ਭਾਂਤ ਦੇ ਸੇ। ਕਾਗਜ਼ੀ ਗਲਗਲ, ਨਿੰਬੂ ਕੋਲਾ, ਸੰਤਰਾ, ਮਿੱਠਾ, ਖੱਟਾ, ਨਾਰੰਗੀ, ਕਿੰਬ, ਚਕੋਦਰਾ, ਮਿੱਠੇ ਦੀ ਸ਼ਕਲ ਦਾ ਖੱਟਾ, ਆਸਾਮੀ ਸੰਤਰਾ, ਮੋਟੀ ਛਾਲ ਦੇ ਮਿੱਠੇ ਆਦਿ। ਇੱਕ ਬੂਟੇ ਨੂੰ ਕਈ ਤਰ੍ਹਾਂ ਦੇ ਫਲ ਲੱਗ ਪਏ ਸੀ। ਇਸ ਖੱਤੇ ਦੇ ਹੋਰ ਬੂਟੇ ਸਾਰੇ ਦੇ ਸਾਰੇ ਫਲ ਪਏ ਸੀ, ਪਰ ਇੱਕ ਚਕੋਦਰੇ ਦਾ ਬੂਟਾ ਜੋ ਭੋਲੀ ਕੁੜੀ ਦੇ ਹਿੱਸੇ ਆਇਆ ਸੀ, ਅਫਲ ਖੜ੍ਹਾ ਸੀ। ਪਿਤਾ ਦੀ ਆਗਿਆ ਮੂਜਬ ਇਹ ਵਿਚਾਰੀ ਸੇਵਾ ਤਾਂ ਕਰਦੀ, ਪਰ ਕਿਤੇ ਫੁੱਲ ਦੀ ਸ਼ਕਲ ਨਜ਼ਰ ਨਾ ਪੈਂਦੀ। ਹੁਣ ਜੇਠ ਦੀਆਂ ਲੋਆਂ ਤੇ ਧੁੱਪਾਂ ਆਪਣਾ ਕਹਿਰ ਵਰਤਾ ਰਹੀਆਂ ਸਨ।
ਅਤ ਗਰਮੀ ਨੇ ਕੁਝ ਉਦਾਸੀ ਦਾ ਰੰਗ ਫੇਰ ਦਿੱਤਾ ਅਰ ਹਨੇਰੀਆਂ ਨੇ ਘੱਟੇ ਦੀਆਂ ਬਰੀਕ ਤਹਿਆਂ ਪੱਤਿਆਂ ਤੇ ਚੜ੍ਹਾ ਦਿੱਤੀਆਂ। ਅਜੇ ਹਾੜ ਚੜ੍ਹਿਆ ਹੀ ਸੀ ਕਿ ਅਸਮਾਨ ਦੇ ਗੂੜ੍ਹੇ ਨੀਲ ਵਿੱਚ ਵੀ ਫਿੱਕ ਪੈਣ ਲੱਗ ਪਿਆ। ਬੱਦਲ ਚਾਲ ਪੈ ਗਈ। ਕਦੇ ਕਦੇ ਘਣਛੱਤ ਹੋ ਕੇ ਬਿਜਲੀ ਦੇ ਲਿਸ਼ਕਾਰੇ ਵੱਜਣ, ਕਦੇ ਗੱਜ ਗੜਕ ਦੀ ਆਵਾਜ਼ ਉੱਠੇ। ਛੇਕੜ ਇੱਕ ਦਿਨ ਫੁਹਾਰ ਉਤਰੀ, ਫਿਰ ਕਣੀਆਂ ਹੋ ਗਈਆਂ। ਕਲੇਜੇ ਉਡੀਕ ਵਿੱਚ ਖਿੱਚੇ ਹੋਏ ਤੱਕ ਰਹੇ ਸੀ ਕਿ ਕਿਤੇ ਬੱਦਲ ਉੱਡ ਨਾ ਜਾਣ, ਕਿ ਮੀਂਹ ਮੋਹਲੇ ਧਾਰ ਲੈ ਪਿਆ। ਜਲ ਥਲ ਹੋ ਗਿਆ। 2 ਘੰਟੇ ਇੱਕ ਤਾਰ ਡੱਗਾ ਲਾ ਕੇ ਵਸਿਆ। ਫਿਰ ਬੱਦਲ ਚਾਲ ਪੈ ਗਈ ਤੇ ਬਰਖਾ ਥੰਮ ਗਈ। ਬ੍ਰਿਛ ਧੋਤੇ ਗਏ। ਸਾਰੀ ਬਨਸਪਤੀ ਐਉਂ ਦਿਸੇ ਜਿਕੂੰ ਇਸ਼ਨਾਨ ਕਰਕੇ ਹਟੀ ਹੈ। ਬਾਗਾਂ ਦਾ ਜੋਬਨ ਨਿਖਾਰ ਵਿੱਚ ਆ ਗਿਆ। ਬਰਸਾਤ ਦਾ ਪਹਿਲਾ ਛੱਲਾ ਅਗੇਤਰਾ ਹੀ ਹੋ ਗਿਆ। ਪਹਿਲੇ ਛੱਲੇ ਮਗਰੋਂ ਬਰਖਾ ਫਿਰ ਚੰਗੀ ਲੱਗ ਪਈ। ਮੀਂਹ ਪਿਆ, ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਲੋਕਾਂ ਨੇ ਮਕਈਆਂ, ਚਰੀਆਂ, ਬਾਜਰਾ, ਤਿਲ, ਝੋਨੇ, ਬਾਸਮਤੀਆਂ ਆਦਿ ਫਸਲਾਂ ਬੀਜ ਦਿੱਤੀਆਂ। ਬਰਸਾਤੀ ਫੁੱਲ ਵੀ ਕਿਆਰੀਆਂ ਵਿੱਚ ਖਿਲ ਉੱਠੇ। ਫਲਦਾਰਾਂ ਦੇ ਫਲ ਵੀ ਮੋਟੇ ਹੋ ਗਏ। ਇੱਥੇ ਹੀ ਬਸ ਨਹੀਂ, ਕੁਦਰਤ ਦਾ ਜ਼ੋਰ ਤੇ ਮਿਹਨਤ ਦਾ ਸਿੱਟਾ ਦੇਖੋ, ਕੁੜੀ ਦੇ ਅਫਲ ਚਗੋਦਰੇ ਨੂੰ ਇੱਕ ਚਿੱਟੀ ਡੋਡੀ ਪੈ ਗਈ। ਨੋਟ: ਭਾਈ ਦੇਉ ਨੂੰ ਜਦ ਕਦੇ ਬਾਗ ਵਿੱਚੋਂ ਕਿਸੇ ਫਲ ਫੁੱਲ ਦੀ ਲੋੜ ਪੈਂਦੀ ਸੀ ਤੇ ਮਾਲਕ ਨੂੰ ਮੁੱਲ ਦੇ ਕੇ ਲੈ ਲਿਆ ਕਰਦੇ ਸੀ। ਕਦੇ ਆਪੇ ਕੁਝ ਗ੍ਰਹਿਣ ਨਾ ਕਰਦੇ। ਇਸ ਬੂਟੇ ਦੇ ਫਲ ਵੀ ਮੁੱਲ ਲੈਣ ਦਾ ਸੰਕਲਪ ਉਹਨਾਂ ਦੇ ਹਿਰਦੇ ਵਿੱਚ ਸੀ। ਸੋ ਡੋਡੀ ਖਿੜ ਕੇ ਫੁੱਲ ਹੋ ਗਈ। ਇੱਕ ਨਹੀਂ, 8-10 ਫੁੱਲ ਹੋਰ ਪੈ ਗਏ। ਬੂਟਾ ਸੋਹਣੇਰੀ ਫੁੱਲ ਪਿਆ। ਬੇਬਹਾਰੇ ਫੁੱਲਿਆ ਬੂਟਾ ਤੱਕ ਕੇ ਕੰਨਿਆ ਦਾ ਦਿਲ ਕਿਸੇ ਉੱਚੇ ਪਾਸੇ ਚਲਾ ਗਿਆ। ਗਲ ਵਿੱਚ ਚੁੰਨੀ ਦਾ ਪੱਲਾ ਪੈ ਕੇ ਹੱਥ ਜੁੜ ਗਏ। ਅੱਖਾਂ ਬੰਦ ਹੋ ਗਈਆਂ। ਮਨ ਪ੍ਰਾਰਥਨਾ ਦੇ ਖੰਭਾਂ ਨਾਲ ਉੱਡ ਕੇ ਆਨੰਦਪੁਰ ਪਹੁੰਚ ਕੇ ਪ੍ਰਾਰਥਨਾ ਕਰਨ ਲੱਗਾ, ਹੇ ਕਲਗੀਧਰ, ਹੇ ਗੁਰੂ, ਮੇਰੇ ਇਸ ਫੁੱਲ ਨੂੰ ਫਲ ਲਾ ਦਿਓ ਔਰ ਇਸ ਨੂੰ ਛੇਤੀ ਛੇਤੀ ਪਕਾ ਦਿਓ। ਇਹ ਫਲ ਮੈਂ ਆਪ ਲੈ ਕੇ ਚਰਨਾਂ ਵਿੱਚ ਹਾਜ਼ਰ ਹੋਵਾਂ। ਜਿਸ ਹਿਰਦੇ ਨੇ ਕਦੇ ਝੂਠ ਦੀ ਪਛਾਣ ਨਹੀਂ ਕੀਤੀ, ਜਿਸ ਹਿਰਦੇ ਵਿੱਚ ਕਦੇ ਸੰਸੇ ਭਰਮ ਨੇ ਫੇਰਾ ਨਹੀਂ ਪਾਇਆ, ਉਸ ਹਿਰਦੇ ਦੀ ਸਚਾਈ ਦਾ ਸਮਝਣਾ ਸੱਚੇ ਹੀ ਹਿਰਦਿਆਂ ਦਾ ਕੰਮ ਹੈ।
ਇਸ ਭੋਲੇਪਨ ਦੀ ਅਵਸਥਾ ਵਿੱਚ ਬੇਨਤੀ ਵਿਖੇ ਲਿਵਲੀਨਤਾ ਡਾਢੀ ਡੂੰਘੀ ਹੁੰਦੀ ਹੈ। ਕੰਨਿਆ ਖੜ੍ਹੀ ਹੈ, ਦਿਲ ਕਲਗੀਧਰ ਜੀ ਦੇ ਚਰਨਾਂ ਤੇ ਡੁੱਲ੍ਹ ਰਿਹਾ ਹੈ। ਅੱਖਾਂ ਵਿੱਚੋਂ ਹੰਝੂ ਕਿਰ ਰਹੇ ਹਨ, ਜੋ ਇੱਕ ਨਵੇਂ ਲੱਗੇ ਫੁੱਲ ਦੀ ਸੋਹਲ ਪੰਖੜੀ ਨਾਲ ਛੋਹ ਛੋਹ ਕੇ ਹੇਠਾਂ ਡਿੱਗ ਰਹੇ ਹਨ। ਮਾਂ ਨੇ ਧੀ ਅਰਦਾਸ ਕਰਦੀ ਵੇਖੀ। ਦੂਰੋਂ ਹੀ ਅਰਦਾਸ ਕੀਤੀ ਉਸ, ਹੇ ਦਾਤਾ, ਬੱਚੀ ਮਗਨ ਹੋਈ ਕੋਈ ਅਰਦਾਸ ਕਰ ਰਹੀ ਹੈ। ਮਿਹਰ ਕਰਨਾ ਜੋ ਆਪ ਤੋਂ ਆਪ ਦੀ ਮਿਹਰ ਦਾਨ ਮੰਗੇ, ਉਹ ਨਾ ਮੰਗੇ ਜੋ ਰਜ਼ਾ ਵਿਰੁੱਧ ਹੋਵੇ। ਕਾਕੀ ਬੇਨਤੀ ਦੇ ਅੰਮ੍ਰਿਤ ਸਰੋਵਰ ਵਿੱਚੋਂ ਇਸ਼ਨਾਨ ਕਰਕੇ ਨਿਕਲੀ। ਠੰਡੀ ਠਾਰ, ਹਲਕੀ ਫੁੱਲ ਤੇ ਸੁਗੰਧਿਤ। ਮਾਂ ਨੇ ਹੁਣ ਬਚੜੀ ਨੂੰ ਗੋਦ ਵਿੱਚ ਲੈ ਲਿਆ, ਮੱਥਾ ਚੁੰਮਿਆ ਅਰ ਗਲ ਨਾਲ ਘੁੱਟ-ਘੁੱਟ ਕੇ ਲਾਇਆ। ਅਸੀਸ ਦੇ ਕੇ ਕਹਿਣ ਲੱਗੀ, ਮੇਰੀ ਜਿਗਰ ਜਾਨ, ਤੈਨੂੰ ਬਾਣੀ ਕਦੇ ਨਾ ਭੁੱਲੇ। ਤੇਰਾ ਕੋਈ ਸੋਚ ਫੁਰਨਾ, ਬਚਨ, ਕੰਮ ਬਾਣੀ ਦੀ ਆਗਿਆ ਦੇ ਉਲਟ ਨਾ ਹੋਵੇ। ਮਾਂ ਦੇ ਇਸ ਪਿਆਰ ਵਿੱਚ ਰੰਗੀ ਹੋਈ ਧੀ ਬੋਲੀ, ਮਾਂ ਜੀ, ਅੱਜ ਮੈਂ ਇੱਕ ਦਾਨ ਮੰਗਿਆ ਹੈ, ਤੁਸੀਂ ਵੇਖੋ ਖਾਂ, ਬਾਣੀ ਦੇ ਉਲਟ ਤਾਂ ਨਹੀਂ? ਮੈਨੂੰ ਬਾਣੀ ਦੀ ਸਾਰੀ ਸਮਝ ਨਹੀਂ ਪੈਂਦੀ। ਮੈਂ ਕਲਗੀਧਰ ਜੀ ਤੋਂ ਮੰਗਿਆ ਹੈ ਕਿ ਆਹ ਨਵਾਂ ਫੁੱਲ ਚਕੋਦਰਾ ਬਣੇ ਅਰ ਮੈਂ ਇਹ ਆਪ ਦੀ ਭੇਟਾ ਕਰਾਂ। ਇਹ ਪਿਆਰ ਦੀ ਸਿੱਕ ਸੁਣ ਕੇ ਮਾਂ ਸੋਚ ਵਿੱਚ ਪੈ ਗਈ। ਉਧਰੋਂ ਭਾਈ ਦੇਊ ਜੀ ਆ ਗਏ। ਮਾਂ ਨੇ ਧੀ ਦੀ ਬੇਨਤੀ ਕਹਿ ਸੁਣਾਈ। ਪਿਤਾ ਨੇ ਪੁੱਤਰੀ ਗਲ ਨਾਲ ਲਾ ਲਈ ਤੇ ਕਿਹਾ, ਕੁਲਤਾਰੂ ਪੁੱਤਰੀ, ਤੇਰਾ ਪ੍ਰੇਮ ਸਾਡਾ ਉਧਾਰ ਕਰੇਗਾ। ਤੇਰਾ ਪ੍ਰੇਮ ਕਈਆਂ ਨੂੰ ਤਾਰੇਗਾ। ਤੇਰਾ ਫੁੱਲ ਸੱਚਮੁੱਚ ਚਕੋਦਰਾ ਬਣੇਗਾ, ਚਾਹੇ ਸੌਣੇਰੀ ਫਲ ਪੱਕਦੇ ਘੱਟ ਜਾਂ ਚਿਰਾਕੇ ਹਨ, ਪਰ ਤੇਰੀ ਆਸ ਅਕਾਲ ਪੂਰੀ ਕਰੇਗਾ। ਇਹ ਕਹਿੰਦਿਆਂ ਭਾਈ ਜੀ ਦਾ ਆਪਣਾ ਦਿਲ ਭਰ ਕੇ ਡੁੱਲ੍ਹ ਪਿਆ। ਮੈਂ ਨੀਰ ਵਹਿ ਵਹਿ ਚੱਲੈ ਜੀਉ। ਕੁਝ ਚਿਰ ਦੇ ਬਾਅਦ ਭਾਈ ਦੇਊ ਦੀ ਸੁਪਤਨੀ ਆਨੰਦ ਜੀ ਦਾ ਪਾਠ ਬੜੀ ਮਧੁਰ ਸੁਰ ਨਾਲ ਕਰਨ ਲੱਗ ਪਈ। ਇਸ ਪ੍ਰੇਮ ਦੇ ਪਾਠ ਨੇ ਸੰਝ ਪਾ ਦਿੱਤੀ। ਰਹਿਰਾਸ ਦਾ ਸਮਾਂ ਪੁੱਜ ਗਿਆ ਸੀ। ਪਾਠ ਕਰਕੇ ਤੇ ਅਰਦਾਸਾਂ ਸੋਧ ਕੇ ਡੂੰਘੀਆਂ ਸੰਦੀਆਂ ਹੋਈਆਂ ਇਹ ਸਿੱਖੀ ਸਿਦਕੀ ਪਰ ਗਰੀਬ ਟੱਬਰ ਆਪਣੇ ਘਰ ਪਹੁੰਚਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਸ ਲਿਖਤ ਦਾ ਅਗਲਾ ਹਿੱਸਾ ਆਪ ਜੀ ਨੂੰ ਅੱਗੇ ਪੜ੍ਹ ਕੇ ਸਰਵਣ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।